ਮੈਂ ਤਾਂ ਇਹਦੇ ਆਸਰੇ ਕਰਦੀ ਸੀ। ਹਾਏ ਹਰਮਨ, ਹਾਏ ਹਾਏ।
ਜਵਾਨ ਪੁੱਤਾਂ ਨੂੰ ਅਤੇ ਹੱਸਦੇ ਵਸਦੇ ਘਰਾਂ ਨੂੰ ਦਿਨ ਰਾਤ ਇੰਜ ਉਜਾੜਿਆ ਜਾ ਰਿਹਾ ਹੈ ਜਿਵੇਂ ਕੋਈ ਕਾਗਜ਼ ਦੀ ਖੇਡ ਹੋਵੇ। ਇੱਕ ਤੋਂ ਬਾਅਦ ਇੱਕ ਘਰਾਂ ਦੇ ਵਿੱਚੋਂ ਰੋਣ ਦੀਆਂ ਆਵਾਜ਼ਾਂ, ਮਾਂ-ਬਾਪ ਦੇ ਸੁਪਨੇ ਪੂਰੇ ਕਰਨ ਦੇ ਲਈ ਜਿਨ੍ਹਾਂ ਬੱਚਿਆਂ ਤੇ ਉਹ ਉਮੀਦਾਂ ਲਾਈ ਬੈਠੇ ਨੇ, ਉਹੀ ਖਤਮ ਹੁੰਦੇ ਜਾ ਰਹੇ ਨੇ। ਇੱਕ ਹਫ਼ਤੇ ਦੇ ਵਿੱਚ ਇਹ ਤੀਸਰੇ ਪੁੱਤ ਦੀ ਜਾਨ ਜਾਣ ਤੋਂ ਬਾਅਦ ਪਿੰਡ ਵਾਲਿਆਂ ਦਾ ਵੀ ਖੂਨ ਖੌਲ ਉੱਠਿਆ। ਉਹਨਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਸਿੱਧੇ ਤੌਰ ਤੇ ਜਿੱਥੇ ਇਲਜ਼ਾਮ ਲਗਾਏ, ਉੱਥੇ ਹੀ ਇਹ ਬੇਨਤੀ ਵੀ ਕੀਤੀ ਹੈ ਕਿ ਹਜੇ ਵੀ ਸਮਾਂ ਰਹਿੰਦਾ ਹੈ, ਇਸ ਤੇ ਠੱਲ੍ਹ ਪਾਈ ਜਾਵੇ ਤਾਂ ਕਿ ਬਾਕੀ ਦੇ ਘਰਾਂ ਦੇ ਚਿਰਾਗ ਇੰਜ ਨਾ ਬੁਝਣ। ਇਕਲੌਤਾ ਪੁੱਤ ਜਿਸ ਦੀ ਲੋਥ ਅੱਗੇ ਬੈਠ ਕੇ ਮਾਂ ਰੋਂਦੀ ਕੁਰਲਾਉਂਦੀ ਨਜ਼ਰ ਆਈ, ਉਸ ਨੂੰ ਵਾਅਦੇ ਯਾਦ ਕਰਾ ਰਹੀ ਸੀ ਕਿ ਤੂੰ ਮੈਨੂੰ ਛੱਡ ਕੇ ਨਹੀਂ ਜਾਣਾ ਸੀ। ਕਿੱਥੇ ਤਾਂ ਵਿਦੇਸ਼ ਜਾਣ ਦੀ ਤਿਆਰੀ ਹੋ ਰਹੀ ਸੀ, ਪਾਸਪੋਰਟ ਬਣਾਉਣ ਦੀਆਂ ਗੱਲਾਂ ਮੁੰਡਾ ਕਰਦਾ ਸੀ। ਸੋਲਾਂ ਸਾਲ ਦੀ ਮਹਿਜ਼ ਇਸ ਦੀ ਉਮਰ ਤੇ ਅੱਜ ਉਹ ਮ੍ਰਿਤਕ ਦੇਹ ਦੇ ਰੂਪ ਦੇ ਵਿੱਚ ਮਾਂ ਦੀਆਂ ਅੱਖਾਂ ਦੇ ਸਾਹਮਣੇ ਪਿਆ ਹੈ। ਰੋਂਦੀ ਹੋਈ ਮਾਂ ਇਹ ਸਭ ਕੁਝ ਕਿਵੇਂ ਜਰ ਸਕਦੀ ਹੈ? ਕੁਝ ਪਲਾਂ ਲਈ ਤਾਂ ਉਸ ਨੂੰ ਇੰਜ ਲੱਗਿਆ ਕਿ ਉਸ ਦਾ ਸਭ ਕੁਝ ਉਜੜ ਗਿਆ, ਕਿਉਂਕਿ ਉਸ ਦਾ ਇਕਲੌਤਾ ਪੁੱਤ ਹੀ ਉਸ ਦੀ ਅੱਖਾਂ ਦੇ ਸਾਹਮਣੇ ਇੰਜ ਪਿਆ ਹੈ। ਭਾਵੇਂ ਕਿ ਪੁਲਿਸ ਦੇ ਵੱਲੋਂ, ਸਰਕਾਰ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ, ਪਰ ਇਸ ਦੇ ਵਿਚਾਲੇ ਵੀ ਜਦੋਂ ਘਰਾਂ ਦੇ ਘਰ ਉਜੜ ਰਹੇ ਨੇ ਤਾਂ ਲੋਕ ਇਹਨਾਂ ਗੱਲਾਂ ਤੇ ਯਕੀਨ ਆਖਿਰਕਾਰ ਕਿਵੇਂ ਕਰ ਲੈਣ। ਮੋਗਾ ਦੇ ਪਿੰਡ ਲੋਹਾਰਾ ਦਾ ਇਹ ਮਾਮਲਾ, ਜਿੱਥੇ ਹਰਮਨ ਨਾਮ ਦੇ ਮੁੰਡੇ ਦੀ ਹੁਣ ਜਾਨ ਗਈ ਹੈ। ਪਤਾ ਲੱਗਿਆ ਕਿ ਪੁਲਿਸ ਨੇ ਅਗਲੀ ਕਾਰਵਾਈ ਤਾਂ ਸ਼ੁਰੂ ਕਰ ਦਿੱਤੀ ਹੈ, ਪਰ ਦੱਸ ਦਈਏ ਇਸ ਦੇ ਵਿਚਾਲੇ ਕਿਹਾ ਜਾ ਰਿਹਾ ਹੈ ਕਿ ਹਰਮਨ ਦੇ ਜਾਣ ਦਾ ਕਾਰਨ ਭਲੂਰ ਪਿੰਡ ਦੇ ਵਿੱਚ ਦੋ ਵਿਅਕਤੀ ਨੇ ਜਿਨ੍ਹਾਂ ਦੇ ਵੱਲੋਂ ਨਸ਼ਾ ਵੇਚਿਆ ਜਾਂਦਾ ਹੈ। ਹਰਮਨ ਦੇ ਮਾਪਿਆਂ ਨੇ ਦੱਸਿਆ ਕਿ ਪੁੱਤ ਐਤਵਾਰ ਨੂੰ ਘਰੋਂ ਨਿਕਲਿਆ ਸੀ ਅਤੇ ਉਸ ਤੋਂ ਬਾਅਦ ਲਾਪਤਾ ਹੋ ਗਿਆ। ਦਰਅਸਲ ਉਹ ਨਹੀਂ ਚਾਹੁੰਦੇ ਸੀ ਕਿ ਪੁੱਤ ਘਰ ਤੋਂ ਬਾਹਰ ਜਾਵੇ, ਮੋਟਰਸਾਈਕਲ ਉਸ ਨੂੰ ਨਹੀਂ ਦਿੱਤਾ ਗਿਆ, ਜਿਸ ਦੇ ਚਲਦੇ ਹੋਏ ਉਹ ਗੁੱਸੇ ਦੇ ਵਿੱਚ ਘਰੋਂ ਪੈਦਲ ਹੀ ਨਿਕਲ ਗਿਆ ਸੀ ਅਤੇ ਹੁਣ ਬੁੱਧਵਾਰ ਨੂੰ ਪਿੰਡ ਕੰਡਿਆਲ ਦੇ ਨੇੜੇ ਉਸ ਦੀ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ। ਇਹ ਚਰਚਾ ਇਸ ਪਿੰਡ ਦੇ ਵਿੱਚ ਅਤੇ ਘਰਾਂ ਦੇ ਵਿੱਚ ਆਮ ਹੀ ਹੈ ਕਿ ਬੱਚੇ ਗਲਤ ਪਾਸੇ ਲੱਗ ਚੁੱਕੇ ਨੇ ਅਤੇ ਇਹਨਾਂ ਨੂੰ ਇੱਥੋਂ ਕੱਢਣ ਦੇ ਲਈ ਉਹ ਪੁਲਿਸ ਅਤੇ ਸਰਕਾਰ ਦੀ ਮਦਦ ਚਾਹੁੰਦੇ ਨੇ ਤਾਂ ਕਿ ਮਾਪਿਆਂ ਦੇ ਸਹਾਰੇ ਇੰਜ ਨਾ ਖੋਏ ਜਾਣ।
ਬਾਪੂ ਜੀ, ਲਗਾਤਾਰ ਮੌਤਾਂ ਹੋ ਰਹੀਆਂ ਪੰਜਾਬ ਦੇ ਵਿੱਚ ਚਿੱਟੇ ਨਾਲ। ਅੱਜ ਤੁਹਾਡੇ ਪਿੰਡ ਦਾ ਪਤਾ ਲੱਗਿਆ ਕਿ ਫਿਰ ਇੱਕ ਮ- ਨੌਜਵਾਨ ਦੀ ਮੌਤ ਹੋਈ ਹੈ। ਇੱਕ
ਨਹੀਂ ਜੀ, ਇੱਕ ਦਾ ਤਾਂ ਹਜੇ ਭੋਗ ਨਹੀਂ ਪਿਆ, ਨਾਲ ਦੇ ਇੱਕ ਬੱਚੀ ਜੀ ਉਹ ਲੈ ਗਿਆ ਨਾਲ ਤੇ ਉਹਦੇ ਉਹਦੀ ਮੌਤ ਹੋਈ ਹੈ। ਅੱਜ ਭੋਗ ਆ ਉਹਦਾ ਤੇ ਅੱਜ ਇਹ ਤੀਜੀ ਚੌਥੀ ਮੌਤ ਹੈ।
ਚਿੱਟੇ ਨਾਲ ਜੀ?
ਚਿੱਟੇ ਨਾਲ ਜੀ। ਇਹ ਕੋਈ ਨੂਰਪੁਰੇ ਦੀ ਸਾਈਡ ਤੇ ਇਧਰ ਵਿਕਦਾ, ਇਹ ਬੱਚੇ ਚਲੇ ਜਾਂਦੇ ਆ ਤੇ ਉਹ ਇਹ ਸਰਕਾਰਾਂ ਨੂੰ ਚਾਹੀਦਾ ਕਿ ਇਹਨੂੰ ਨੱਥ ਪਾਈ ਜਾਵੇ, ਉਹਨਾਂ ਚਿੱਟੇ ਵਾਲਿਆਂ ਨੂੰ ਚੱਕਿਆ ਜਾਵੇ, ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਐਮ ਐਲ ਏ ਦਾ ਰੋਲ ਚਾਹੀਦਾ ਇਹਦੇ ਵਿੱਚ, ਸਰਕਾਰਾਂ ਦਾ ਰੋਲ ਚਾਹੀਦਾ, ਨਹੀਂ ਤਾਂ ਸਾਰੇ ਪੰਜਾਬ ਦੀ ਤਬਾਹੀ ਹੋ ਰਹੀ। ਸਾਡੇ ਪਿੰਡ ਦਾ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਬਾਪੂ ਜੀ, ਨੌਜਵਾਨ ਮੁੰਡਾ ਪੱਚੀ ਛੱਬੀ ਸਾਲ ਉਮਰ ਆ, ਸੋਲਾਂ ਸਾਲਾਂ ਦੀ।
ਸੋਲਾਂ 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 ਸਾਲਾਂ ਦੀ ਉਮਰ ਹੈ ਇਹਦੀ, ਸੋਲਾਂ ਸਾਲਾਂ ਦੀ ਉਮਰ ਹੈ, ਸੋਲਾਂ ਸਾਲਾਂ ਦੀ ਉਮਰ ਹੈ, ਇਕੱਲਾ ਬੱਚਾ ਜੀ, ਦੁਕਾਨ ਚਲਾਉਂਦੇ ਹੀ ਪਾਲਿਆ ਆ। ਇੰਨਾ ਪਿਆਰਾ ਬੱਚਾ ਪੜ੍ਹਦਾ ਸੀ ਦਸਵੀਂ 'ਚ, ਤੇ ਹੁਣ ਵੇਖੀ ਨਹੀਂ ਜਾਂਦੀ ਇਹਦੀ ਮੌਤ ਵਿਚਾਰੀ ਦੀ, ਜਿਹੜੀ ਇੰਨੀ ਦਰਦਨਾਕ ਮੌਤ ਹੋਈ ਹੈ। ਉਹ ਬੱਚੇ ਅਣਜਾਣ ਹੈ, ਇਹ ਇਸ ਤਰ੍ਹਾਂ ਹੀ ਜਿਹੜੇ ਲੋਕ ਹੈ ਉਹਨਾਂ ਨੂੰ ਇਹ ਜਾਲ ਵਿੱਚ ਫਸਾ ਲੈਂਦੇ ਹੈ।
ਬਾਪੂ ਜੀ, ਜਦੋਂ ਖਬਰ ਲੱਗਦੀ ਹੈ ਜ਼ਰੂਰ ਪੁਲਿਸ ਜਾਂਦੀ ਹੈ, ਇੱਕ ਦੋ ਦਿਨ ਛਾਪੇਮਾਰੀ ਹੁੰਦੀ, ਫੇਰ ਉਹੀ ਸਥਿਤੀ।
ਪਤਾ ਨਹੀਂ ਗਾ ਹੁਣ ਪਹਿਲਾਂ ਜਿਹੜੀ ਆ ਹੁਣ ਅੱਜ ਭੋਗ ਨਹੀਂ ਭੋਗ ਪੈਣਾ ਮੁੰਡੇ ਦਾ, ਅਸੀਂ ਤਾਂ ਵੇਖਿਆ ਨਹੀਂ ਵੀ ਕੋਈ ਕਿਸੇ ਨੂੰ ਫੜ ਕੇ ਲੈ ਗਏ, ਕੋਈ ਪੁਲਿਸ ਪੁਲਿਸ ਹਰਕਤ 'ਚ ਆਈ। ਤੇ ਮੈਂ ਤਾਂ ਇਹੀ ਅਰਦਾਸ ਕਰਦੇ ਮਾਲਕ ਮੂਹਰੇ, ਪਰਮਾਤਮਾ ਪੁਲਿਸ ਨੂੰ ਵੀ ਸੁਮੱਤ ਬਖਸ਼ੇ ਤੇ ਇਹ ਪੂਰਾ ਇੱਥੇ ਸਖਤੀ ਹੋਵੇ। ਇਹ ਸਰਕਾਰਾਂ ਨੂੰ ਚਾਹੀਦਾ, ਭਗਵੰਤ ਮਾਨ ਨੂੰ ਮੈਂ ਤਾਂ ਕਹਿੰਦਾ ਵੀ ਇਹਨੂੰ ਪੂਰਾ ਧਿਆਨ ਦੇਣਾ ਚਾਹੀਦਾ, ਇਹਦੇ ਵਿੱਚ ਪੂਰੀ ਸਖਤੀ ਚਾਹੀਦੀ ਹੈ। ਜਿੰਨੇ ਵੀ ਚਿੱਟੇ ਦੀਆਂ ਵਪਾਰਕ ਦੀਆਂ ਦੁਕਾਨਾਂ ਸਾਰੀਆਂ ਇਹ ਬੰਦ ਕਰਾਈਆਂ ਜਾਣ ਜੇ ਪੰਜਾਬ ਨੂੰ ਬਚਾਉਣਾ ਤਾਂ।
ਬਾਪੂ ਜੀ, ਲਗਾਤਾਰ ਮੌਤਾਂ ਹੋ ਰਹੀਆਂ ਚਿੱਟੇ ਦੀਆਂ, ਅੱਜ ਵੀ ਪਤਾ ਲੱਗਿਆ ਨੌਜਵਾਨ ਦੀ ਮੌਤ ਹੋਈ ਹੈ, ਕੀ ਕਹਿਣਾ ਚਾਹੁੰਦੇ?
ਅ, ਇਹ ਤਾਂ ਬਹੁਤ ਮੰਦਭਾਗੀ ਘਟਨਾ ਜੀ, ਜਿਹੜੀ ਇਹ ਅੱਜ ਇੱਕ ਸਾਡੇ ਨੌਜਵਾਨ ਦਾ ਭੋਗ ਪੈ ਰਿਹਾ ਹੈ, ਇੱਕ ਦੀ ਮੌਤ ਹੋ ਗਈ ਆ। ਇਹ ਸਰਕਾਰ ਨੂੰ ਚਾਹੀਦਾ ਹੈ ਵੀ ਇਹ ਕੋਈ ਮੀਟਿੰਗਾਂ ਕਰਕੇ ਜਾਂ ਤੁਸੀਂ ਇਹ ਕ- ਕਰਕੇ ਕੁਛ ਵੀ ਇਹ ਪੱਲਾ ਨਾ ਝਾੜੋ, ਇਹਦੇ ਤੇ ਤੁਸੀਂ ਐਕਸ਼ਨ ਲਓ। ਚਿੱਟੇ ਵਾਲੇ ਜਿੱਥੇ ਵੀ ਤੁਹਾਨੂੰ ਮਿਲਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਹੀ ਜਿਹੜੀਆਂ ਮੌਤਾਂ ਹੋ ਰਹੀਆਂ ਇਹਨਾਂ ਨੂੰ ਠੱਲ ਪੈ ਸਕਦੀ ਆ। ਘਰ ਜਿਹੜੇ ਅੱਜ ਤਬਾਹ ਹੋ ਰਹੇ ਆ। ਆਹ ਇਕੱਲਾ ਬੱਚਾ ਸੀ ਸੋਲਾਂ ਸਾਲ ਦਾ, ਇਹ ਇਕੱਲਾ ਬੱਚਾ ਸੀ, ਅੱਜ ਇਹ ਮੌਤ ਦੇ ਮੂੰਹ 'ਚ ਚਲਿਆ ਗਿਆ ਤੇ ਇੱਕ ਪਰਿਵਾਰ ਦਾ ਮਗਰ ਬਚਿਆ ਵੀ ਕੁਛ ਨਹੀਂ ਗਾ, ਕੋਲੇ ਕੀ ਰਹਿ ਗਿਆ ਇਹਨਾਂ ਦੇ ਪਰਿਵਾਰ ਦੇ। ਉਹਨਾਂ ਨੇ ਟੀਵੀ ਚੈਨਲ ਤੇ ਆਪਦੀ ਇੱਕ ਇੰਟਰਵਿਊ ਦਿੱਤੀ ਸੀਗੀ, ਉਹਨਾਂ ਨੇ ਇਹ ਗੱਲ ਕਹੀ ਸੀਗੀ ਸਾਡੇ ਮਾਣਯੋਗ ਵਿਧਾਇਕ ਲਾਡੀ ਢੋਸ ਜੀ ਨੇ ਕਿ ਮੈਂ ਇਹ ਵਾਅਦਾ ਕਰਦਾ ਕਿ ਧਰਮਕੋਟ ਦੇ ਵਿੱਚ ਚਿੱਟਾ ਨਹੀਂ ਵਿਕੂਗਾ, ਪਰ ਚਿੱਟਾ ਜਿਹੜਾ ਅੱਗੇ ਨਾਲੋਂ ਵਧਿਆ ਹੈ। ਮੈਂ ਹੁਣ ਫਿਰ ਲਾਡੀ ਢੋਸ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇਸ ਤੇ ਤੁਸੀਂ ਗੌਰ ਕਰੋ। ਤੁਹਾਡੇ ਦਫ਼ਤਰ ਤੋਂ, ਤੁਹਾਡੇ ਆਪਦੇ ਜਿਹੜੇ ਤੁਸੀਂ ਜਿੱਥੇ ਬਹਿੰਦੇ ਹੋ, ਲੋਕਾਂ ਦੀਆਂ ਸ਼ਿਕਾਇਤਾਂ ਸੁਣਦੇ ਹੋ, ਉੱਥੋਂ ਥੋੜ੍ਹੀ ਹੀ ਦੂਰੀ ਤੇ ਇਹ ਜਿਹੜੇ ਚਿੱਟੇ ਦਾ ਬਹੁਤ ਵੱਡਾ ਪਿੰਡ ਜਿਹੜਾ ਨੂਰਪੁਰ, ਉੱਥੇ ਇਹ ਸਾਰਾ ਕੁਝ ਵਿਕ ਰਿਹਾ ਹੈ। ਨੌਜਵਾਨਾਂ ਨੂੰ ਮੌਤ ਵੰਡੀ ਜਾ ਰਹੀ ਹੈ ਤੇ ਇੱਥੇ ਅੱਖਾਂ ਖੋਲ੍ਹਣ ਦੀ ਲੋੜ ਆ। ਵਾਅਦੇ ਜਿਹੜੇ ਕੀਤੇ ਆ ਉਹਨੂੰ ਪੂਰਾ ਕਰੋ ਤੁਸੀਂ, ਵਿਕਾਸ ਹੋਰ ਨਾ ਕਰੋ, ਗਲੀਆਂ ਨਾਲੀਆਂ ਛੱਡੋ, ਪਰ ਅੱਜ ਜਿਹੜੇ ਘਰ ਉਜੜ ਰਹੇ ਉਹਨਾਂ ਨੂੰ ਬਚਾਓ, ਇਹੀ ਬੇਨਤੀ ਹੈ।
ਮੈਂ ਤਾਂ ਇਹਦੇ ਆਸਰੇ ਕਰਦੀ ਸੀ। ਹਾਏ ਹਰਮਨਾ, ਹਾਏ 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 ਚਾਚੀ, ਮੈਂ ਕੀ ਕਰੂੰਗੀ ਮੇਰੇ ਬਿਨਾਂ?
ਮੈਂ ਤੈਨੂੰ ਮੈਂ ਤੈਨੂੰ ਕੀ ਕਿਹਾ ਸੀ? ਮੈਂ ਤੈਨੂੰ ਕੀ ਕਿਹਾ ਸੀ? ਮੈਂ ਤੈਨੂੰ ਕਿਹਾ ਸੀ ਨਾ, ਅੰਦਰ ਫੇਰ ਲਿਆਵਾਂਗੇ, ਜੇ ਚੁੱਪ ਕਰਕੇ ਬਹਿ ਕੇ ਉਹਨੂੰ ਵੇਖੇਂਗੀ।
ਮੈਂ ਤਾਂ ਕੁਛ ਨਹੀਂ ਦਿਸਿਆ ਮੈਨੂੰ, ਨਾ ਘਰ ਦਿਸਣਾ।
ਸੁਣ ਲਈ? ਨਹੀਂ ਦਿਸਿਆ ਗਾ, ਨਹੀਂ ਦਿਸਿਆ ਮੇਰੀ ਭੈਣ, ਚੁੱਪ।
ਪੁੱਤਾ, ਤੂੰ ਮੈਨੂੰ ਕੀ ਕਿ ਮੰਮੀ ਆਪਾਂ ਆਏ ਕਰ ਲੈ, ਮੰਮੀ ਮੈਂ ਬਾਹਰ ਜਾਣਾ, ਮੰਮੀ ਮੇਰਾ ਪਾਸਪੋਰਟ ਬਣਾ ਦੇ। ਪੁੱਤ, ਤੇਰੇ ਤਾਂ ਸਾਰਾ ਕੁਝ ਬਣਿਆ ਪਿਆ, ਤੂੰ ਕਾਹਤੋਂ ਧੋਖਾ ਕੀਤਾ ਮੇਰੇ ਨਾਲ? ਹਾਏ।